ਇਫ ਇਤੇ ਟੋਟਾ ਕੀ ਕਹਿਣਾ ਹੈਗਾ ਤੋ ਉਹਨਾਂ ਨੇ ਅਸਤੀਫਾ ਦਿੱਤਾ ਕਰ ਇਹ ਤਾਂ ਬੜਾ ਪਤਾ ਨਹੀਂ ਪਤਾ ਮੈਨੂੰ ਕਿ ਉਹ ਅਸਤੀਫਾ ਤਾਂ ਮੈਂ ਕਿੱਥੇ ਵੀ ਸੁਣਨ ਨਾਲ ਪਤਾ ਨਹੀਂ ਮੈਂ ਠੀਕ ਨਹੀਂ ਸੀ ਸਮਝ ਪਿੱਛੇ ਜਾਂ ਤੋ ਦੇ ਮੈਂ ਤਾਂ ਕੋਈ ਕਮੈਂਟ ਵੀ ਕਰਨਾ ਚਾਹੁੰਦਾ ਉਹ ਬੜੇ ਤਕਾਰ ਦੇ ਕੋਲ ਨੇ ਉਹ ਕਿਉਂ ਦਿੱਤਾ ਇਹ ਤਾਂ ਉਹਨਾਂ ਨੂੰ ਪਤਾ ਕਿਉਂ ਦਿੱਤਾ ਅਸਤੀਫਾ ਲੇਕਨ ਇਹਨਾਂ ਨਾਲ ਹੀ ਸਾਡੇ ਨਾਲ ਕੋਈ ਸ਼ਰਾਸੂ ਕਿਤੇ ਨਹੀਂ ਮੈਂ ਚਾਹੁੰਦੇ ਰਹਿੰਦੇ ਨੇ ਅੱਜ ਜਦੋਂ ਮੈਂ થોੜਾ ਸੱਧਿਆ ਇਸ ਕਰਕੇ ਸੱਧਿਆ ਕਿ ਇਸ ਤਰ੍ਹਾਂ ਰੋਗ ਸਿੱਖੇ ਸਬੂਧ ਸ਼ਕਤੇ ਸ਼੍ਰੀ ਅਗਲਤਾ ਸੱਧਿਆ ਸਾਹਿਬ ਨੇ ਜੋ ਅਕਾਦੀ ਦਾ ਦੇਸ਼ਪਤੀ ਦੀ ਪ੍ਰਕਿਰਿਆ ਚੱਲ ਰਹੀ ਸੀ ਇਹ ਪ੍ਰਕਿਰਿਆ ਚਲਾਉਣੇ ਸੀ ਉਹਦੇ ਵਾਸਤੇ ਇੱਕ 7 ਮਿਤੀ ਕਮੇਟੀ ਜਿਹਨੂੰ ਆਪਣੇ ਸੁਖ ਬਰੋ ਲਿਖੇ ਨਿਕਲਣ ਕਮੇਟੀ ਉਹਦਾ ਗਠਨ ਕੀਤਾ ਸੀ ਉਹ ਜਨਾਬ ਬਟੇ ਦੇ ਅਗਵਾਈ ਸ਼ੋਮਣੀ ਗੜੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਸਾਹਿਬ ਜਦ ਤੁਸੀਂ ਤਾਂ ਮੈਂ ਉਸੋਂ ਪਹੁੰਚੇ ਅਸੀਂ 6 ਮੈਂਬਰ ਸੀ ਜੀ ਬਿਸ ਤਬਰਾਰ ਮਹਾਰਸ਼ੀ ਜੀ ਸਾਹਿਬ ਭਾਈ ਪ੍ਰੇਖਣ ਜੀ ਦੇ بیٹے ਇੱਕ ਵਾਰ ਸੇ ਝੁੰਦਾ ਸਦਾਗੁਰ ਪ੍ਰਧਾਨ ਸਾਹਿਬ ਟਾਲਾ ਸਦਾ ਮਰਪੇ ਸੀ ਹਿਆਲੀ ਸਦਾ ਸੰਤਾ ਸਿੰਘ ਅਮੇਦਪਰੀ ਇਹ ਮੇਰੇ ਪਾਸੇ ਬਿਰੇੜਾ ਉਹ ਸਾਰੇ ਬੰਦੇ 6 ਵਧੀਆ ਪੰਥ ਪਰਥ ਸਵਿਰਤ ਬੰਦੇ ਸੀ ਉਹਦੇ ਦੋ ਮੇਟਗਾ ਵਜਾ ਇੱਕ ਪਰਿਆੜੇ ਚੋਂ ਇੱਕ ਚੰਡੀਗੜ੍ਹ ਹੋਇਆ ਦੋਨਾਂ ਮੇਟਗਾ ਬਹੁਤ ਖੁਰਕੇ ਵਿਚਾਰਾ ਵੀ ਹੁੰਦੇ ਰਹੀ ਆ ਕਿ ਆ ਜਿਹੜੀ ਬੜੀ ਹੋਈ ਸਮੱਸਿਆ ਬਣੇ ਹੋਈ ਆ ਪੱਤੀ ਸ਼ੁਰੂ ਹੋ ਗਈ ਉਹਦੇ ਪਾਸੇ ਆਵੇ ਇੱਕ ਨਗਰਾਨ ਕਮੇਟੀ ਬਣ ਗਈ ਉਹ ਤੇ ਕਹਿ ਕਰਿਆ ਵੇ ਲੰਬੇ ਲੰਬੇ ਵਿਚਾਰਾ ਤੋਂ ਬਾਅਦ ਵੀ ਕੋਈ ਸਹੀ ਫੈਸਲੇ ਤੇ ਨਹੀਂ ਪਹੁੰਚ ਗਏ ਜੇ ਮੈਂ ਉਹਦੇ ਕੇ ਬਾਕ ਕਰਦੀ ਗੱਲੀ ਆ ਤੇ ਅੱਜ ਤੀਸਰੀ ਮੀਟਿੰਗ ਸੀ ਉਹ ਮੀਟਿੰਗ ਦਾ ਜਿਹ ਪ੍ਰਧਾਨ ਸਾਹਿਬ ਨੇ ਕਾਲੇ ਸੇਵਾ ਦਿੱਤਾ ਉਹਦੇ ਇਨੇ ਰਿਸ਼ਤੇ ਬਣ ਗਏ ਮੀਟਿੰਗ ਹੈ ਕੌਣ ਪ੍ਰਧਾਨ ਕੇ ਕਰਿਆ ਕਿਸ ਤਰ੍ਹਾਂ ਸਾਰਾ ਹੋਦਾ ਇਸ ਤਰ੍ਹਾਂ ਜਿਹੜਾ ਅਲਾਚ ਅਸੀਂ ਦੇਖਿਆ ਵੀ ਇਹਦਾ ਜਦੋਂ ਅਸੀਂ ਦੋ ਵਾਰ ਪੂਰਾ ਵਿਚਾਰ ਕਰਕੇ ਦੇ ਰਹੇ ਇੱਕ ਸਾਰ ਤੱਕ ਜਿੱਦਾਂ ਜਗਤ ਨਿਕਲਦਾ ਦਿਖਦਾ ਨਹੀਂ ਅੱਗੇ ਵਿਕਾਸ ਇਹਨੂੰ ਫਿਲ ਲ ਗਈ ਇਸ ਕਰਕੇ ਮੈਂ ਅੱਜ ਕੱਲ ਤੱਕ ਸਾਦੇ ਜਿਹਦਾ ਸਾਹ ਨੂੰ ਚਿੱਠੀ ਲਿਖਿਆ ਨਰਿਆ ਬੇਟ ਕਾ ਮੈਂ ਬੇਜੋ ਬੀਤਾ ਕਿ ਇਹ ਤੋਂ ਬਥੇ ਕਬੈਟੀ ਆ ਇਹ ਤੋਂ ਬਿਲੂ ਫਰਕਤਾ ਜਾਵੇ ਇਹ ਮੈਂ ਇਸ ਕਰਕੇ ਆਇਆ ਹੁਣ ਤੁਹਾਡੇ ਲਈ ਵੀ ਮੈਂ ਬੇਨਤੀ ਕਰਦਾ ਸੇਖਸਾ ਕਰਨ ਰਵੀਰ ਸਿੰਘ ਬਹੁਤ ਸਿਆਣੇ ਬੰਦੇ ਨੇ ਬਹੁਤ ਵਧੀਆ ਇਨਸਾਨ ਨੇ ਉਸ ਅਥਰੀਏ ਤਰੀ ਸਾਹ ਹਲਦੇ ਨੇ ਇਸ ਕਰਕੇ ਜੇ ਮੈਂ ਪੂਰਾ ਟਾਈਮ ਲਾ ਕੇ ਉਹਦਾ ਹਸਤਾਤ ਬੁਖਾ ਕਰਵੇ ਪੂਰਾ ਵਿਚਾਰ ਕਰਕੇ ਦੇਲ ਮੈਂ ਲੱਗਦਾ ਕੋਈ ਉਤੇ ਜਿੱਤ ਨਿਕਲ ਨਹੀਂ ਸਕਿਆ ਇਸ ਲਈ ਮੈਂ 18 35 ਕਿਤੇ ਨਹੀਂ ਬਤਾ ਸਕਦਾ ਕਿ ਮੈਂ ਇਸ ਕਮੇਟੀ ਤੋਂ ਪਾਰ ਕਰ ਰਿਹਾ ਹਾਂ ਕਿ ਤੁਸੀਂ ਇਹ ਡਿਸੀਜਨ ਕਿਉਂ ਲੈਂਤਾ ਹੈ ਜੀ ਕਿਉਂਕਿ ਮੇਰੇ ਮੇਰੇ 50 ਸਾਲ ਦੀ ਸਰਵਿਸ ਹੈ ਪਾਰਟੀ ਚ ਮੈਂ ਹਰ ਪੱਧਰ ਤੇ ਸੇਵਾ ਕੀਤੀ ਹੈ ਪਾਰਕ ਤੇ ਸੇਵਾ ਕੀਤੀ ਹੈ ਮੈਂ ਗਰਾਂਸਾ ਕਰ ਜਾਂਦਾ ਜਾਂਦਾ ਜਿਹੜਾ ਪੜਾ ਲੈ ਸਕਦਾ ਜਾਂ ਮੈਂ ਦੋ ਸਾਲ ਸਟੇਟ ਦਾ ਆਰਗਨਾਈਜ਼ੇਟਰ ਹਾਂ 7 ਸਾਲ ਬਿਛੋੜੇ ਲੀਡਰ ਦਾ ਸਖਤਰ ਹਾਂ ਔਰ ਮੈਂ ਯਾਦਾ ਇਹ ਦਿਨ ਬਹੁਤ ਜ਼ਾਨੇ ਬੜਿਆ ਉਹਨੂੰ ਸਮਝਦਾ ਲੱਗਦਾ ਮੈਂਬਰ ਆ ਰਿਹਾ ਇਹ ਜੰਬੇ ਤੇ ਆਵੇ ਮੈਂ ਦੇਖਿਆ ਕਿ ਜੋ ਮੈਂ ਕੁਝ ਕੰਟਰੀਬਿਊਟ ਨਹੀਂ ਹੋ ਸਕਿਆ ਕਰਨੀ ਤੜਪ ਤਾਂ ਨਹੀਂ ਲੱਗ ਰਿਹਾ ਇਸ ਕਰਕੇ ਉਹ ਤਾਂ ਇਸ ਕਰਕੇ ਮੈਂ ਇਹ ਬੇਨਤੀ ਕਰਦਿਆਂ ਉਹਦਾ ਕੋਈ ਮਤਲਬ ਹੈ ਇਹ ਬੜੂ ਸਭ ਤੁਸੀਂ ਕਿਵੇਂ ਦੇਖਦੇ ਹੋ ਜੀ ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਸਟੀਫਾ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਇਕੱਠੇ ਕਰਨ ਦਾ ਜ਼ਿਕਰ ਬਹੁਤ ਵਾਰ ਹੋਇਆ ਲੇਕਿਨ ਉਸ ਤੋਂ ਬਾਅਦ ਇਹ ਜਿਹੜਾ ਮੰਗ ਲਿਆ ਉਹ ਨਹੀਂ ਅਸੀਂ ਬਾ ਸ਼ਾਇਦ ਮੈਨੂੰ ਪਤਾ ਨਹੀਂ ਪਰ ਐਸੀ ਕੋ ਟੱਕੇ ਨਹੀਂ ਅਸੀਂ ਉਹਦੇ ਸਾਥੀ ਆ ਪੁਰਾਣੇ ਸਾਥੀ ਆ ਸਾਡਾ ਤਾਂ ਰਿਸ਼ਤਾ ਹੀ ਪਿਓ ਪੁੱਤ ਵਰਗਾ ਰਿਹਾ ਸਭ ਜਾਣਦੇ ਹੋਰ ਜਦ ਤੱਕ ਨਹੀਂ ਕਿਤੇ ਮੈਂ ਜਿਉਂ ਲੱਗਦਾ ਰਹੇ ਕੋਈ ਪਤਾ ਨਹੀਂ ਜੋ ਇਹ ਤਾਂ ਹੁਣ ਕੋਈ ਦੱਸ ਸਕਦਾ ਕਿਉਂ ਸੀ ਗੱਤ ਹੋ ਰਹੀ ਪਰ ਤੁਸੀਂ ਕਿਵੇਂ ਹੁਣ ਅੱਗੇ ਲਈ ਕਿਵੇਂ ਮੰਨਦੇ ਹੋ ਕਿ ਇਹ ਕਿਵੇਂ ਜਿਹੜੀ ਇਹ ਕਮੇਟੀ ਹੋਵੇਗੀ ਕਿਉਂਕਿ ਅੱਜ ਕੁਝ ਮੈਂਬਰ ਪਹੁੰਚ ਵੀ ਨਹੀਂ ਨੇ ਕਿ ਤੁਹਾਨੂੰ ਸੁਨੇਹਾ ਆਇਆ ਉਹਨਾਂ ਮੈਂਬਰਾਂ ਦਾ ਕਿ ਅਸੀਂ ਇਕੱਠੇ ਹੋ ਰਹੇ ਹਾਂ ਕਿਉਂਕਿ ਇਹ ਜ਼ਿਕਰ ਹੈ ਕਿ ਟੋੜਾ ਇੰਸਟੀਚੂਟ ਦੇ ਵਿੱਚ ਕੁਝ ਮੈਂਬਰ ਨਹੀਂ ਕੋਈ ਸਹੀ ਨਹੀਂ ਕਿ ਸਦਾ ਆਇਆ ਤੇ ਅਸੀਂ ਦਫ਼ਤਰ ਤੋਂ ਪਤਾ ਕਰਦੇ ਹਾਂ ਵੀ ਕੋਈ ਮੀਟਿੰਗ ਹੋਣੀ ਹੈ ਨਹੀਂ ਹੋਣੀ ਨਿਸ਼ਚਿਤਾ ਬਣ ਗਈ ਉਹ ਮੀਟੇ ਰੱਖੇ ਜੀ ਪਤਾ ਦਵੇ ਸਾਹਿਬ ਨੇ 18 ਅਰਖਿਤੇ ਉਹ ਇਹ ਤੇ ਕਿਹਦੇ ਪਰਾਨੀ ਗੱਲਾਂ ਆ ਵੀ ਤੇ ਹਮੇਸ਼ਾ ਜੇ ਜੀਪੀਏ ਉਦੋਂ ਮੇਰ ਉਹੀ ਕਰਦਾ ਬਿਤੇ ਰੱਖਦਾ ਵੀ ਉਹੀ ਆ ਵਾਈਂਡ ਅਪ ਉਹੀ ਕਰਦਾ ਤੇ ਫਿਰ ਹੁਣ ਉਥੋਂ ਕੋਈ ਸੁਣਿਆ ਨਹੀਂ ਆਇਆ ਇਸ ਕਰਕੇ ਰਿਸ਼ਤਾ ਬਣ ਗਈ ਮੈਂ ਬਹਿਤਾ ਸਮਝਾ ਵੀ ਮੈਂ ਤੁਹਾਡਾ ਨਾਲ ਗੱਲ ਕਰਕੇ ਰੱਖਦਾ ਸੀ ਬੱਚੇ ਮੈਂ ਜਾਂ ਤੁਸੀਂ ਟਕਦੇ ਇਹ ਹਰ ਬੱਚਾ ਹਰ ਬੱਚਾ ਸੋਖਦਾ ਇਹ ਬੰਨਾ ਕੀ ਆ ਸਾਰੇ ਸੰਸਾਰ ਦਾ ਇਤਿਹਾਸ ਦੇਖ ਲਓ ਸਿੱਖਦੇ ਆਸ ਬਿਰੋ ਸਮੱਸਿਆ ਮ ਹਮੇਸ਼ਾ ਦੀ ਸਮੱਸਿਆ ਮਨੁੱਖ ਦੇ ਅੰਦਰ ਹੀ ਆ ਖਾਲਸਾ ਨਿਕਲ ਰਿਹਾ ਇਹਦਾ ਵੀ ਨਿਕਲ ਜਾਏਗਾ ਅੱਜ ਨਿਕਲਦਾ ਕੱਲ ਨਿਕਲੇਗਾ ਅੱਜ ਨਿਕਲੇਗਾ ਬੜਾ ਬੜੀ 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 ਕਾਲੀਆ ਦੋ ਦੋ ਤਿੰਨ ਤਿੰਨ ਦਿਨ ਦਿਨ ਵੀ ਹੋਈ ਰਹੇ ਚੱਲ ਚੱਲੇ ਹੋਏ ਨੇ ਸੇ ਇਕੱਠੇ ਹੋ ਗਏ ਮੈਂ ਹੋਰੀ ਸਾਹਿਬ ਨੇ ਕੁਾਰ ਹੋਏ ਸਾਹਿਬ ਮਿਲ ਗਏ ਬੱਚੇ ਸੰਜੋਏ ਪਰ ਇਹ ਲੱਗਦਾ ਕਿ ਤੁਹਾਨੂੰ ਨੁਕਸਾਨ ਹੋ ਰਿਹਾ ਅਕਾਲੀ ਦਲ ਦਾ ਪਕਾਉਂਦਾ ਜੀ ਪਕਾਉਂਦਾ ਪਰ ਇਹ ਵਿੱਚ ਇੱਕ ਹੀ ਕਰੇ ਕੁਝ ਸਿੰਗਲ ਬੰਦਾ ਕੋਈ ਜੁਗਾਂਦ ਹੁੰਦਾ ਨਾ ਇਹ ਐਦਾ ਤੁਹਾਡੀ ਵਜ੍ਹਾ ਤੇ ਐਦਾ ਬੰਦੀ ਆ ਇਹਦਾ ਕੱਟ ਕੇ ਬਥੇ ਹੁੰਦਾ ਪਰ ਮੈਂ ਦਾਤਾ ਦੇਖੋ ਮੇਰੇ ਸਮੇਂ ਨਾ ਕੋ ਕੇ ਕਾਮੇ ਦੇ ਲੋਕ ਪਰ ਬਗੁਰ ਪੜੇ ਮੇਰੇ ਸਮੇਂ ਸਤ ਪਤੈ ਸੇ ਤੇ ਪਾਟ ਤਾਲਾ ਸੇ ਗੁਰ ਪਣ ਗਏ ਪਾਟ ਤਾਲਾ ਸੇ ਫਿਰ ਟੋੜਾ ਦਾ ਬਾਬਾ ਸਾਹਬ ਨੇ ਫਿਰ ਚੰਦ ਬਾਬਾ ਪਕੜ ਲੈਣ ਦਾ ਪਰ ਗਿਆ ਇਹ ਇੱਕ ਇਕੱਠਾ ਗਾਰੀਦਾਰ ਹੋਇਆ ਜੇ ਸਿਮਰਜੀਤ ਮਾਨ ਵੀ ਸੀ ਅਮੰਦਰ ਸੀ ਸੀ ਇਹਨਾਂ ਇਕਾਰਤਾ ਤੇ ਖੜ ਕੇ ਆਹ ਸਖਸ ਖਾਲਸਾ ਰਣਨ ਜਾਸ ਕੀਤਾ ਜੇਗਾ ਫਿਰ ਇਕੱਠੇ ਹੋ ਗਏ ਫਿਰ ਹੋ ਗਏ ਇਹ ਦੇ ਕੋਈ ਡਾਕਟਰ ਉਹਦੇ ਨੇ ਉਹ ਕੋਈ ਸਮਾਪਤ ਅੱਛੀ ਕਰੇਗਾ ਪ੍ਰਧਾਨ ਸਾਹਿਬ ਹਰਜੀਤ ਸਿੰਘ ਕਾਮੀ ਦੇ ਸਤੀਫੇ ਤੇ ਤੁਹਾਡਾ ਕੀ ਕਹਿਣਾ ਹੈਗਾ ਤੂੰ ਉਹਨਾਂ ਨੇ ਸਤੀਫਾ ਦਿੱਤਾ ਕਰ ਇਹ ਤਾਂ ਬਰੇ ਪਤਾ ਨਹੀਂ ਪਤਾ ਮੈਨੂੰ ਕੀ ਵੇਸੇ ਪਤਾ ਮੈਂ ਪਰ ਕਿੱਥੇ ਵੀ ਸੁਣਣਾ ਨਾ ਪਤਾ ਨਹੀਂ ਮੈਂ ਠੀਕ ਨਹੀਂ ਸਮਝ ਪਾ ਪੈ 45 ਇਹ ਤਾਂ ਉਹ ਮੈਂ ਤਾਂ ਕੋਈ ਕਮੈਂਟ ਵੀ ਕਰਨਾ ਚਾਹੁੰਦਾ ਉਹ ਬਰੇ ਸਤਿਕਾਰ ਦੇ ਕੋਲ ਨੇ ਕਿਉਂ ਕੀਤਾ ਇਹਦਾ ਉਹਨਾਂ ਨੂੰ ਪਤਾ ਕਿਉਂ ਤਸੀਬਾ ਲੇਕਨ ਸਾਡੇ ਨਾਲ ਕੋਈ ਖਾਲਸਾ ਸੁਕਤੇ ਨਹੀਂ ਮੇਟਾ ਚਾਹੁੰਦੇ ਰਹਿੰਦੇ ਆਦੇ ਜੇ ਮੈਂ થોੜਾ ਸੱਧਿਆ ਇਸ ਕਰਕੇ ਸੱਧਿਆ ਕਿ ਇਸ ਤਰ੍ਹਾਂ ਰੋਗ ਸਿੱਖੇ ਸਬੂਤ ਸ਼ਕਤੇ ਇਹ ਗੱਲ ਤਾਂ ਸੱਜਾ ਸਾਹਿਬ ਨੇ ਜੋ ਅਕਾਲੀ ਦਰ ਦੇ ਦੇਸ਼ਪਤੀ ਦੀ ਪ੍ਰਕਿਰਿਆ ਚੱਲ ਰਹੀ ਸੀ ਇਹ ਪ੍ਰਕਿਰਿਆ ਚਲਾਉਣੇ ਸੀ ਉਹਦੇ ਬਾਰੇ ਇੱਕ 7 ਮੈਂਬਰੀ ਕਮੇਟੀ ਜਿਹਨੂੰ ਆਪਣੇ ਸੁਖਵਰੋ ਲਿਖਿਆ ਨਿਕਲਣ ਕਮੇਟੀ ਉਹਦਾ ਗਠਨ ਕੀਤਾ ਸੀ ਉਹ ਡਿਗਾਂ ਕਮੇਟੀ ਦੀ ਅਗਵਾਈ ਸ਼ੂਬਰੀ ਗੜੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਦਾ ਜਿੱਦਰੀ ਤਾਂ ਮੈਂ ਉਸਾਂ ਪਹੁੰਚੇ ਸੀ ਅਸੀਂ 6 ਮੈਂਬਰ ਸੀ ਜੀ ਬਿਸਤਬਰ ਮਾਨਸ਼ੀਰ ਸਾਹਿਬ ਬਈ ਪ੍ਰਿਸ਼ੇਜ ਜੀ ਦੀ ਬੈਠਕ ਉਵਾਸੇ ਝੁੰਦਾ ਸਦਾ ਗੁਰਪ੍ਰਤਾ ਸਿੰਘ ਬਟਾਲਾ ਸਦਾ ਮਨਪ੍ਰੀਤ ਸਿੰਘ ਹਿਆਲੀ ਸਦਾ ਸੰਤਾ ਸਿੰਘ ਅਮੇਦਪਰੀ ਇਹ ਮੇਰੇ ਪਸੇ ਬੇਰੇ ਨਾਲ ਸਾਰੇ ਅੱਧੇ 6 ਵਧੀਆ ਪੰਥ ਪਰਸ ਸੁਰਤ ਬੰਦੈ ਸੀ ਉਹਦੇ ਦੋ ਬੇਟੀਆਂ ਵਜਾ ਇੱਕ ਪਰਹਾੜੇ ਚ ਹੋਈ ਇੱਕ ਚੰਡੀਗੜ੍ਹ ਹੋਈ ਆ ਦੋਨਾਂ ਬੇਟੀਆਂ ਬਹੁਤ ਖੁਰਕੇ ਵਿਚਾਰਾ ਵੀ ਹੁੰਦੇ ਰਹੀਆਂ ਕਿ ਆ ਜਿਹੜੀ ਪੜੀ ਹੋਈ ਸੋਸਿਆ ਬਣਈ ਹੋਈ ਆ ਪੱਤੀ ਸ਼ੁਰੂ ਹੋ ਗਈ ਉਹਦੇ ਪਾਸੇ ਆ ਵੀ ਇੱਕ ਨਗਰਾਨ ਕਮੇਟੀ ਬਣੀ ਉਹ ਤਾਂ ਕਹਿ ਕਿ ਕਰਿਆ ਬਈ ਲੱਭੇ ਲੱਭੇ ਵਿਚਾਰਾ ਤੋਂ ਬਾਅਦ ਵੀ ਕੋਈ ਸਹੀ ਫੈਸਲੇ ਤੇ ਨਹੀਂ ਪਹੁੰਚ ਗਏ ਜੇ ਮੈਨੂੰ ਉਹਦੇ ਕੇ ਬਾਕ ਕਰਦੇ ਗੱਲ ਹੀ ਹੈ ਤੇ ਅੱਜ ਤੀਸਰੀ ਮੀਟਿੰਗ ਸੀ ਉਹ ਮੀਟਿੰਗ ਦਾ ਜਿਹ ਪ੍ਰਧਾਨ ਸਾਹਿਬ ਨੇ ਕਾਲੇ ਸਿਵਾ ਦਿੱਤਾ ਉਹ ਉਹਦੇ ਇਨੇ ਰਿਸ਼ਤਾ ਬਣ ਗਏ ਮੀਟਿੰਗ ਹੈ ਕੌਣ ਪ੍ਰਧਾਨ ਕੇ ਕਰਿਆ ਕਿਸ ਤਰ੍ਹਾਂ ਸਾਰਾ ਹੋਤਾ ਇਸ ਤਰ੍ਹਾਂ ਜਿਹੜਾ ਹਾਲਾਤ ਅਸੀਂ ਦੇਖਿਆ ਵੀ ਇਹਦਾ ਤੇ ਜਦੋਂ ਅਸੀਂ ਦੋ ਵਾਰ ਪੂਰਾ ਵਿਚਾਰ ਕਰਕੇ ਦੇ ਰਹੇ ਹਾਂ ਇੱਕ ਸਾਰ ਤੱਕ ਜਿੱਦਾਂ ਜਿੱਦਾਂ ਨਿਕਲਦਾ ਦਿਖਦਾ ਨਹੀਂ ਅਗਰ ਵਿਕਾਸ ਇਹਨੂੰ ਫਿਲ ਲ ਗਈ ਇਸ ਕਰਕੇ ਮੈਂ ਅੱਜ ਕੱਲ ਤੱਕ ਸਾਦੇ ਜਿਹੜਾ ਸਾਹ ਲੋ ਚਿੱਠੇ ਲਿਖਿਆ ਗਏ ਜਾਰੀ ਬੇਟ ਕਾ ਮੈਂ ਭੇਜ ਰੋ ਦਿੱਤਾ ਕਿ ਇਹ ਤੋਂ ਬਥੇ ਕਬਈ ਤੇ ਇਹ ਤੋਂ ਬਿਲੂ ਫਾਰ ਕਰਤਾ ਜਾਵੇ ਇਹ ਮਤਲਬ ਇਸ ਕਰਕੇ ਮੈਂ ਤੁਹਾਰੇ ਲਈ ਵੀ ਮੈਂ ਬੇਨਤੀ ਕਰਦਾ ਸ਼ੇਖ ਸਾਹਿਬ ਨੇ ਐਵੇਂ ਸੇ ਬਹੁਤ ਸਜਾਣੇ ਬੰਦੇ ਨੇ ਬਹੁਤ ਵਧੀਆ ਚੰਗੇ ਇਨਸਾਨ ਨੇ ਉਸ ਅਥਰੀਆ ਤਰੀ ਸਾਹਿਬ ਨਾਲ ਰਹੇ ਇਸ ਕਰਕੇ ਜੀ ਮੈਂ ਪੂਰਾ ਟਾਈਮ ਲਾ ਕੇ ਉਹਨਾਂ ਹਸਪਤਾਲ ਮੁਖਰ ਕਰੇ ਪੂਰਾ ਵਿਚਾਰ ਕਰਕੇ ਦੇਰ ਮੈਂ ਲੱਗਦਾ ਉਹ ਉੱਤੇ نتیجہ ਨਿਕਲ ਨਹੀਂ ਸਕਿਆ ਇਸ ਲਈ ਮੈਂ ਉਹ 35 ਕਿਤੇ ਭਰੀ ਨਿਮਰਤਾ ਸਹਿਤ ਕਿ ਮੈਂ ਇਸ ਕਮੇਟੀ ਤੋਂ ਪਾਰ ਕਰਦੇ ਹਾਂ ਇਹ ਤੁਸੀਂ ਇਹ ਡਿਸੀਜਨ ਕਿਉਂ ਲੈਂਤਾ ਹੈ ਜੀ ਕਿਉਂਕਿ ਮੇਰੇ ਮੇਰੇ 50 ਸਾਲ ਦੀ ਸਰਵਿਸ ਹੈ ਪਾਰਟੀ ਚ ਮੈਂ ਹਰ ਪੱਧਰ ਤੇ ਸੇਵਾ ਕੀਤੀ ਹੈ ਪਰਕਰ ਦਾ ਉਹ ਤੇ ਸੇਵਾ ਕੀਤੀ ਹੈ ਮੈਂ ਗਰਾਂਸਾ ਕਰ ਜਾਂਦਾ ਜਿਹੜਾ ਪਟਾਲਾ ਜਾਣ ਸਕਦਾ ਜਾਂ ਮੈਂ ਦੋ ਸਾਲ ਸਟੇਟ ਦਾ ਆਰਗਨਾਈਜ਼ੇਟਰ ਹਾਂ 7 ਸਾਲ ਵਿੱਚ ਛੋੜੇ ਲੀਡਰ ਦਾ ਸਖਤਰ ਹਾਂ ਔਰ ਫਿਰ ਮੈਂ ਜਿਹੜਾ ਇਹ ਤਿੰਨ ਵਪਸਾਨੇ بڑے ਉਹਨਾਂ ਚੋਂ ਲਗਾਤਾਰ ਮੈਂਬਰ ਆ ਰਹੇ ਆ ਇਸ ਅਭਿਦੇ ਦੇ ਅਵੇ ਮੈਂ ਦੇਖਿਆ ਕਿ ਜੋ ਉਸ ਮੈਂ ਕੁਝ ਕੰਟਰੀਬਿਊਟ ਨਹੀਂ ਹੋ ਸਕਿਆ ਕਰਨੇ ਕਿ ਥਲਪਤ ਨਹੀਂ ਲੱਗ ਰਿਹਾ ਇਸ ਕਰਕੇ ਉਹ ਤਾਂ ਇਸ ਕਰਕੇ ਮੈਂ ਇਹ ਬੇਤਿਕ ਦਿਨ ਉਹ ਤਾਂ ਕੋਈ ਮਤਲਬ ਨਹੀਂ ਰਿਹਾ ਰੁਕੋ ਸਭ ਤੁਸੀਂ ਕਿਵੇਂ ਦੇਖਦੇ ਹੋ ਜੀ ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਸਟੀਫਾ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਇਕੱਠੇ ਕਰਨ ਦਾ ਜ਼ਿਕਰ ਬਹੁਤ ਵਾਰ ਹੋਇਆ ਲੇਕਿਨ ਉਸ ਤੋਂ ਬਾਅਦ ਇਹ ਜਿਹੜਾ ਮੰਗ ਲਿਆ ਨਹੀਂ ਅਸੀਂ ਸ਼ਾਇਦ ਬੇਰਗਰ ਮੈਨੂੰ ਪਤਾ ਨਹੀਂ ਪਰ ਐਸੀ ਕੋ ਟੱਕੀ ਰੇ ਅਸੀਂ ਉਹਦੇ ਸਾਥੀ ਆ ਪੁਰਾਣੇ ਸਾਥੀ ਆ ਸਾਡਾ ਤਾਂ ਰਿਸ਼ਤਾ ਹੀ ਪਿਓ ਪੁੱਤ ਵਰਗਾ ਰਿਹਾ ਤਾਂ ਅੱਜ ਵਰਸਾ ਦਾ ਕਰ ਤੱਕ ਰਿਹਾ ਕਿ ਤੇ ਮੈਂ ਜਿਉਂ ਲੱਗਦਾ ਕਰਦੇ ਕੋਈ ਪਤਾ ਨਹੀਂ ਇਹ ਤਾਂ ਹੁਣ ਕੋਈ ਦੱਸਦਾ ਦੇ ਕਿਉਂ ਸੀ ਬਤ ਕਰ ਰਿਹਾ ਪਰ ਤੁਸੀਂ ਕਿਵੇਂ ਹੁਣ ਅੱਗੇ ਲਈ ਕਿਵੇਂ ਮੰਨਦੇ ਹੋ ਕਿ ਇਹ ਕਿਵੇਂ ਜਿਹੜੀ ਇਹ ਕਮੇਟੀ ਹੋਵੇਗੀ ਕਿਉਂਕਿ ਅੱਜ ਕੁਝ ਮੈਂਬਰ ਪਹੁੰਚ ਵੀ ਰਹੇ ਨੇ ਕਿ ਤੁਹਾਨੂੰ ਸੁਨੇਹਾ ਆ ਉਹਨਾਂ ਮੈਂਬਰਾਂ ਦਾ ਕਿ ਅਸੀਂ ਇਕੱਠੇ ਹੋ ਰਹੇ ਹਾਂ ਕਿਉਂਕਿ ਇਹ ਜ਼ਿਕਰ ਹੈ ਕਿ ਟੋੜਾ ਇੰਸਟੀਚਿਊਟ ਦੇ ਵਿੱਚ ਕੁਝ ਮੈਂਬਰ ਨੇ ਮੈਨੂੰ ਕੋਈ ਸਿਹਰੇ ਨਾਲ ਆਇਆ ਤੇ ਅਸੀਂ ਦਫ਼ਤਰੋਂ ਪਤਾ ਕਰਦੇ ਆ ਵੀ ਕੋਈ ਮੀਟਿੰਗ ਹੋਣੀ ਹੈ ਨਹੀਂ ਹੋਣੀ ਅਨਿਸ਼ਚਿਤ ਬਣ ਗਈ ਉਹ ਮੀਟਿੰਗ ਰੱਖੇ ਜੀ ਪਤਾ ਦਵੇ ਸਾਹਿਬ ਨੇ 18 ਅਰਖਿਤੇ ਉਹ ਮੀਟਿੰਗ ਕਰਦੇ ਪਰ ਅਲਗੀ-ਅਲਗੀ ਗੱਲਾਂ ਆਪਦੇ ਹਮੇਸ਼ਾ ਜੇ ਜਿਹੜੀ ਵੀ ਉਹ ਕਰਦੇ ਉਹ ਹੀ ਕਰਦਾ ਮੀਟਿੰਗ ਰੱਖਦਾ ਵੀ ਉਹ ਹੀ ਆ ਵਾਈਂਡ ਅਪ ਵੀ ਉਹ ਹੀ ਕਰਦਾ ਤੇ ਫਿਰ ਹੁਣ ਉੱਥੋਂ ਕੁਝ ਨਹੀਂ ਆਇਆ ਇਸ ਕਰਕੇ ਰਿਸ਼ਤਾ ਬਣ ਗਈ ਮੈਂ ਬਹਿਤਾ ਸਮਝਾ ਵੀ ਮੈਂ ਤੁਹਾਡੇ ਨਾਲ ਗੱਲ ਕਰਕੇ ਰੱਖਦਾ ਜੀ ਬੱਤਿ ਮੈਂ ਜਦੋਂ ਸਿੱਖਦਾ ਇਹ ਹਰ ਬੱਤ ਹਰ ਬੱਤਿਆ ਸੋਖਦਾ ਇਹ ਬੰਨਾ ਕੀ ਹੈ ਸਾਰੇ ਸੰਸਾਰ ਦਾ ਇਤਿਹਾਸ ਦੇਖ ਲਓ ਸਿੱਖਰ ਦਾਸ ਬਿਰੋ ਸਮੱਸਿਆਵਾਂ ਹਮੇਸ਼ਾ ਦੀ ਸਮੱਸਿਆ ਮਨੁੱਖ ਦੇ ਅੰਦਰ ਹੀ ਹੈ ਹਮ ਹਰਦ ਨਿਕਲਦੇ ਰਹੇ ਇਹਦਾ ਵੀ ਨਿਕਲ ਜਾਏਗਾ ਅੱਜ ਨਹੀਂ ਨਿਕਲਦਾ ਕੱਲ ਨਿਕਲੇਗਾ ਅੱਜ ਨਿਕਲੇਗਾ ਬੜਾ ਬੜੀ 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 ਕਾਲੀ ਦਾ 2 2 3 3 ਦਿਨ ਦਿਨ ਵੀ ਹੋਏ ਰਹੇ ਚੱਲ ਚੱਲੇ ਹੋਏ ਨੇ ਫੇ ਇਕੱਠੇ ਹੋਗੇ ਫਿਰ ਹੋਗੇ ਮੈਂ ਹੋਰੀ ਸਾਹਿਬ ਨੇ ਕਹਿਆ ਕੋਰ ਹੋਏ ਸਾਹਿਬ ਮਿਲ ਕੇ ਬੱਚੇ ਜਨ ਜੋਇਆ ਪਰ ਇਹ ਲੱਗਦਾ ਕਿ ਤੁਹਾਨੂੰ ਨੁਕਸਾਨ ਹੋ ਰਿਹਾ ਅਕਾਲੀ ਦਲ ਦਾ ਪਕਾਉਂਦਾ ਜੀ ਪਕਾਉਂਦਾ ਪਰ ਵਿੱਚ ਇੱਕੋ ਹੀ ਕਰੇ ਕੁਝ ਸਿੰਗਲ ਬੰਦਾ ਕੋਈ ਜੁਗਵਾ ਨਹੀਂ ਹੁੰਦਾ ਨਾ ਇਹ ਐਦਾ ਤੁਹਾਡੀ ਵਜ੍ਹਾ ਤੇ ਐਦਾ ਬੰਦੀ ਆ ਇਹਦਾ ਕੱਟ ਕੇ ਬਥੇ ਹੁੰਦਾ ਪਰ ਮੈਂ ਦਾਦਾ ਦੇਖੋ ਮੇਰੇ ਸਮੇਂ ਨਾ ਕੋਈ ਕੰਮ ਇਹਦਾ ਮੇਰੇ ਨਾਲ ਮਗਰ ਪਣੇ ਮੇਰੇ ਸਮੇਂ ਸੱਤ ਫੋਤੇ ਸੇ ਤੇ ਪਾਰ ਤਾਰਾ ਸੇ ਗੁਰ ਪਣਗੇ ਪਾਰ ਤਾਰਾ ਸੇ ਤੇ ਟੋੜਾ ਸਾਧਵਾ ਸਾਹਬ ਨੇ ਫਿਰ ਉੱਤਤ ਦੁਆਰਾ ਪ੍ਰੋਪਰ ਕਰਾਇਆ ਗਿਆ ਕਿ ਇੱਕ ਇਕੱਠਾ ਗਾਰੀਦਾਲ ਹੋਇਆ ਜੇ ਸਿਮਰਜੀਤ ਮਾਨ ਦੇ ਸੀ ਅਮੰਦਰ ਦੇ ਸੀ ਇਹਨਾਂ ਇਕਾਰਤਾ ਦੇ ਖੜ ਕੇ ਆ ਖਾਲਸਾ ਰਣਾ ਜੱਸ ਕੀਤਾ ਜੇਗਾ ਫਿਰ ਇਕੱਠੇ ਹੋਗੇ ਫਿਰ ਹੋਗੇ ਇਹ ਜਿਹੜਾ ਪਹਿਲਾ ਇਕੱਠੇ ਹੋਦਾਂ ਨੇ ਹੋ ਜੂਗਾ ਇਹ ਸਮਾਪਤ ਅੱਛੀ ਕਰੇਗਾ ਪ੍ਰਧਾਨ ਸਾਹਿਬ ਹਰਜੀਤ ਸਿੰਘ ਕਾਮੀ ਦੇ ਸਤੀਫੇ ਤੇ ਤੁਹਾਡਾ ਕੀ ਕਹਿਣਾ ਹੈਗਾ ਤੁਸੀਂ ਉਹਨਾਂ ਨੇ ਸਤੀਫਾ ਦਿੱਤਾ ਕਰ ਤਬਰੇ ਪਤਾ ਨਹੀਂ ਪਤਾ ਮੈਨੂੰ ਕਿ ਉਹ ਸਿਫਾਤ ਆ ਮੈਂ ਕਿਤੇ ਵੀ ਸੁਣਨ ਨਾਲ ਪਤਾ ਨਹੀਂ ਮੈਂ ਠੀਕ ਨਹੀਂ ਸੀ ਸਮਝਦਾ ਪਰ ਸਿਫਾਤ ਇਹ ਤਾਂ ਦਿਓ ਮੈਂ ਤਾਂ ਕੋਈ ਕਮੈਂਟ ਵੀ ਕਰਨਾ ਚਾਹੁੰਦਾ ਉਹ ਬੜੇ ਸਤਕਾਰ ਦੇ ਕੋਲ ਨੇ ਮੈਨੂੰ ਕਿਉਂ ਦਿੱਤਾ ਇਹ ਤਾਂ ਉਹਨਾਂ ਨੂੰ ਪਤਾ ਕਿਉਂ ਦਿੱਤਾ ਸਿਫਾਤ ਲੇਕਨ ਇਹ ਖਾਲੀ ਕਿ ਸਾਡੇ ਨਾਲ ਕੋਈ ਖਾਸ ਸੁਖਿੱਤੇ ਨਹੀਂ ਮੈਂ ਚਾਹੁੰਦੇ ਰਹਿੰਦੇ ਆਦੇ ਜੇ ਮੈਂ ਥੋੜਾ ਸੱਧਿਆ ਇਸ ਕਰਕੇ ਸੱਧਿਆ ਕਿ ਇਸ ਤਰ੍ਹਾਂ ਰਿਓ ਸਿੱਖ ਕਿਸ ਬੋਲ ਸਕਤੇ ਸ੍ਰੀ ਅਗਾਂਧ ਸੱਜਦਰ ਸਾਹਿਬ ਨੇ ਜੋ ਅਕਾਦੀਦਰ ਦੇ ਪਤੀ ਦੀ ਪ੍ਰਕਿਰਿਆ ਚੱਲ ਰਹੀ ਸੀ ਇਹ ਪ੍ਰਕਿਰਿਆ ਚਲਾਉਣੇ ਸੀ ਉਹਦੇ ਵਾਸਤੇ ਇੱਕ 7 ਮਿਤੀ ਕਮੇਟੀ ਜਿਹਨੂੰ ਆਪਣੇ ਸੁਖਰੋ ਲਿਖੇ ਨਿਕਲਾਰ ਕਮੇਟੀ ਉਹਦਾ ਗਠਨ ਕੀਤਾ ਸੀ ਉਹ ਡਿਰਾ ਕਮੇਟੀ ਦੀ ਅਗਵਾਈ ਸ਼ੂਮਰੀ ਗੜੀ ਦੇ ਪ੍ਰਧਾਨ ਸਾਹਿਬ ਅਦਵਰਸਾ ਦਿੱਤੀ ਤਾਂ ਮੈਂ ਉਹ ਸੌ ਪਗੇ ਸੀ ਅਸੀਂ 6 ਮੈਂਬਰ ਸੀ ਜੀ ਬਿਸਤਬਰ ਮਾਨਸ਼ੀਤ ਸਾਹਿਬ ਬਈ ਅਮਰੀਸ਼ ਸਿੰਘ ਜੀ ਦੇ ਬੇਟੇ ਇੱਕ ਵਾਰ ਸੇ ਝੁੰਦਾ ਸਦਾ ਗੁਰਪ੍ਰਤਾ ਸਿੰਘ ਬਟਾਲਾ ਸਦਾ ਮਨਪ੍ਰੀਤ ਸਿੰਘ ਹਿਆਲੀ ਸਦਾ ਸੰਤਾ ਸਿੰਘ ਅਮੇਦਪਰੀ ਇਹ ਮੇਰੇ ਪਸੇ ਬੇਰੇ ਨਾਲ ਸਾਰੇ ਅੱਧੇ 6 ਵਧੀਆ ਪੰਥ ਪਰਤ ਸੁਰਤ ਬੰਦ ਅਸੀਂ ਉਹਦੇ ਦੋ ਬੇਟੀਆਂ ਵਜਾ ਇੱਕ ਪਰਿਆਲੇ ਚੋਂ ਇੱਕ ਚੰਡੀਗੜ੍ਹ ਹੋਈ ਆ ਦੋਨਾਂ ਬੇਟੀਆਂ ਬਹੁਤ ਖੁਰਕੇ ਵਿਚਾਰਾ ਵੀ ਹੁੰਦੇ ਰਹੀ ਆ ਕਿ ਆ ਜਿਹੜੀ ਪੜੀ ਹੋਈ ਸੱਸਸਿਆ ਬਣਈ ਜਾ ਪੱਤੀ ਸ਼ੁਰੂ ਹੋ ਗਈ ਉਹਦੇ ਪਾਸੇ ਆ ਵੀ ਇੱਕ ਨਿਗਰਾਨ ਕਮੇਟੀ ਵੜ ਗਈ ਉਹ ਤਾਂ ਕਹਿ ਕੇ ਰਿਹਾ ਵੇ ਲੰਬੇ ਲੰਬੇ ਵਿਚਾਰਾ ਤੋਂ ਬਾਅਦ ਵੀ ਕੋਈ ਸਿਫਾਇਸ ਇਹਦੇ ਨਹੀਂ ਪਹੁੰਚ ਗਏ ਜੇ ਮੈਨੂੰ ਦੇ ਕੇ ਬਾਤ ਕਰਦੇ ਗੱਲ ਨਹੀਂ ਆ ਤੇ ਅੱਜ ਤੀਸਰੀ ਮੀਟਿੰਗ ਸੀ ਉਹ ਮੀਟਿੰਗ ਦਾ ਦੇ ਪ੍ਰਧਾਨ ਸਾਹਿਬ ਨੇ ਗੱਲ ਸੀਵਾ ਦਿੱਤਾ ਉਹ ਉਹਦੇ ਨੇ ਰਿਸ਼ਤਾ ਬਣ ਕੇ ਵਿੱਚ ਹੈ ਕੋਣ ਪ੍ਰਧਾਨ ਕੇ ਕਰਿਆ ਕਿ ਇਸ ਤਰ੍ਹਾਂ ਸਾਰਾ ਹੋਤਾ ਇਸ ਤਰ੍ਹਾਂ ਜਿਹੜਾ ਹਾਲਾਤ ਅਸੀਂ ਦੇਖਿਆ ਵੀ ਇਹਦਾ ਤੇ ਜਦੋਂ ਅਸੀਂ ਦੋ ਵਾਰ ਪੂਰਾ ਵਿਚਾਰ ਕਰਕੇ ਦੇ ਰਹੇ ਇੱਕ ਸਾਲ ਤੱਕ ਜਿੱਦਾਂ ਜਿੱਕਰਦਾ ਦਿਖਦਾ ਨਹੀਂ ਅਕਲ ਵਿਕਾਸ ਨਹੀਂ ਲੱਗਈ ਇਸ ਕਰਕੇ ਮੈਂ ਅੱਜ ਕੱਲ ਤੱਕ ਸਾਦੇ ਜਿਹੜਾ ਸਾਹ ਨੂੰ ਚਿੱਠੀ ਲਿਖਿਆ ਕਿ ਹਾਂ ਜੀ ਬੇਟਾ ਮੈਂ ਦੇ ਰੋ ਦਿੱਤਾ ਇਹ ਇਹ ਤੋਂ ਬੋਤੇ ਕਬੱਡੀ ਆ ਇਹ ਤੋਂ ਬਿਲਕੁਲ ਫਰਕ ਕਰਤਾ ਜਾਵੇ ਇਹ ਮੈਂ ਇਸ ਕਰਕੇ ਮੈਂ ਤੁਹਾਡੇ ਨਾਲ ਵੀ ਬੇਨਤੀ ਕਰਦਾ ਸੇਖ ਸਾਹਿਬ ਜੀ ਰਵੀ ਸੇ ਜੀ ਬਹੁਤ ਸਿਹਰਾਣੇ ਬੰਦੇ ਨੇ ਬਹੁਤ ਵਧੀਆ ਚੰਗੇ ਇਨਸਾਨ ਨੇ ਉਹ ਅਥਰੀਆ ਤਰੀ ਸਾਹਿਬ ਨਾਲ ਰਹੇ ਇਸ ਕਰਕੇ ਜੀ ਮੈਂ ਪੂਰਾ ਟਾਈਮ ਲਾ ਕੇ ਉਹਨਾਂ ਹਸਪਤਾਲ ਬੁਖਰਾ ਕਰੇ ਪੂਰਾ ਵਿਚਾਰ ਕਰਕੇ ਦੇਰ ਮੈਂ ਲੱਗਦਾ ਉਹ ਉੱਤੇ نتیجہ ਨਿਕਲ ਨਹੀਂ ਸਕਿਆ ਇਸ ਲਈ ਮੈਂ ਥੋੜਾ ਬੇਨਤੀ ਕੀਤੀ ਬਹੁਤ ਨਿਮਰਤਾ ਸਹਿਤ ਕਿ ਬੀਨਿਸ ਕਮੇਟੀ ਤੋਂ ਪਾਰ ਕਰਦੇ। ਕਿ ਤੁਸੀਂ ਇਹ ਡਿਸੀਜਨ ਕਿਉਂ ਲਿੱਤਾ ਹੈ ਜੀ ਕਿਉਂਕਿ ਮੇਰਾ ਮੈਂ 50 ਸਾਲ ਦੀ ਸਰਵਿਸ ਹੈ ਪਾਰਟੀ ਚ ਮੈਂ ਹਰ ਪੱਧਰ ਤੇ ਸੇਵਾ ਕੀਤੀ ਹੈ ਵਰਕਰ ਦਾ ਹੋਤੇ ਸੇਵਾ ਕੀਤੀ ਹੈ ਮੈਂ ਗਰਾਂਸਾ ਕਾਰਜ ਜਿਹੜਾ ਪਟਾਲਾ ਜਾਣ ਸਕਦਾ ਹੈ ਮੈਂ 2 ਸਾਲ ਸਟੇਟ ਦਾ ਆਰਗਨ ਸੈਕਟਰੀ ਹਾਂ 7 ਸਾਲ ਬਿਸ਼ੋੜੀ ਲੀਡਰ ਦਾ ਖਤਰ ਹਾਂ ਔਰ ਫਿਰ ਮੈਂ ਜਿਹੜਾ ਦਿਨ ਵਪਦਾਨ ਨੂੰ ਬੜਿਆ ਉਦੋਂ ਜਦੋਂ ਲਗਦਾ ਵੇਬਰ ਆ ਰਹੇ ਆ ਇਹ ਜੰਬੇ ਤੇ ਆਵੇ ਮੈਂ ਦੇਖਿਆ ਕਿ ਜੋ ਉਸ ਮੈਂ ਕੁਝ ਕੰਟਰੀਬਿਊਟ ਨਹੀਂ ਹੋ ਸਕਿਆ ਕਰਨੀ ਕਿ ਥਲਪਤ ਨਹੀਂ ਲੱਗ ਰਿਹਾ ਇਸ ਕਰਕੇ ਉਹ ਤਾਂ ਇਸ ਕਰਕੇ ਮੈਂ ਇਹ ਬੇទਿਕtion ਉਹ ਤਾਂ ਕੁਝ ਹੋਰ ਬਾਲ ਰਹੇ ਰੁਕੋ ਸਭ ਤੁਸੀਂ ਕਿਵੇਂ ਦੇਖਦੇ ਹੋ ਜੀ ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਸਟੀਫਾ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਇਕੱਠੇ ਕਰਨ ਦਾ ਜ਼ਿਕਰ ਬਹੁਤ ਵਾਰ ਹੋਇਆ ਲੇਕਿਨ ਉਸ ਤੋਂ ਬਾਅਦ ਇਹ ਜਿਹੜਾ ਮੰਗ ਲਿਆ ਨਹੀਂ ਨਹੀਂ ਅਸੀਂ ਬਾਅਦ ਵਿੱਚ ਸ਼ਾਇਦ ਬੇਗਾ ਮੈਨੂੰ ਪਤਾ ਨਹੀਂ ਪਰ ਐਸੀ ਕੋਈ ਟੱਕੀ ਨਹੀਂ ਅਸੀਂ ਉਹਦੇ ਸਾਥੀ ਆ ਪੁਰਾਣੇ ਸਾਥੀ ਆ ਸਾਡਾ ਦਾ ਰਿਸ਼ਤਾ ਹੀ ਪਿਓ ਪੁੱਤ ਵਰਗਾ ਰਿਹਾ ਸਾਥ ਤਾਂ ਵਿਆਹ ਵਰਗੇ ਦਾ ਗੱਲ ਤੱਕ ਨਹੀਂ ਕੀਤੀ ਮੈਂ ਅੱਜ ਉਹਨੂੰ ਕਿਹਾ ਕਿ ਗੱਲ ਤਾਂ ਕਰਦੇ ਕੋਈ ਪਤਾ ਨਹੀਂ ਇਹ ਤਾਂ ਹੁਣ ਉਹ ਹੀ ਦੱਸ ਸਕਦਾ ਵੀ ਕਿਉਂ ਸੀ ਬਤਨ ਪਰ ਤੁਸੀਂ ਕਿਵੇਂ ਹੁਣ ਅੱਗੇ ਲਈ ਕਿਵੇਂ ਮੰਨਦੇ ਹੋ ਕਿ ਇਹ ਕਿਵੇਂ ਜਿਹੜੀ ਇਹ ਕਮੇਟੀ ਹੋਵੇਗੀ ਕਿਉਂਕਿ ਅੱਜ ਕੁਝ ਮੈਂਬਰ ਪਹੁੰਚ ਵੀ ਨਹੀਂ ਨੇ ਕਿ ਤੁਹਾਨੂੰ ਸੁਨੇਹਾ ਆਇਆ ਉਹਨਾਂ ਮੈਂਬਰਾਂ ਦਾ ਕਿ ਅਸੀਂ ਇਕੱਠੇ ਹੋ ਰਹੇ ਹਾਂ ਕਿਉਂਕਿ ਇਹ ਜ਼ਿਕਰ ਹੈ ਕਿ ਟੋੜਾ ਇੰਸਟੀਚੂਟ ਦੇ ਵਿੱਚ ਕੁਝ ਮੈਂਬਰ ਨਹੀਂ ਕੋਈ ਸਹੀ ਨਹੀਂ ਕਿ ਸਦਾ ਆਇਆ ਤੇ ਅਸੀਂ ਦਫ਼ਤਰ ਤੋਂ ਪਤਾ ਕਰਦੇ ਹਾਂ ਵੀ ਕੋਈ ਮੀਟਿੰਗ ਹੋਣੀ ਹੈ ਨਹੀਂ ਹੋਣੀ ਨਿਸ਼ਚਿਤਾ ਬਣ ਗਈ ਉਹ ਮੀਟੇ ਰੱਖੇ ਜੀ ਪਤਾ ਦਵੇ ਸਾਹਿਬ ਨੇ 18 ਅਰਖ ਤੇ ਉਹ ਇਹ ਤੇ ਜਦੋਂ ਅਰੇ ਗੋਲੇ ਗੱਲਾਂ ਆਪੇ ਦੇ ਹਮੇਸ਼ਾ ਜੇ ਜੀਪੀ ਉਹ ਕੰਬੇਰ ਉਹੀ ਕਰਦਾ ਬਿਤੇ ਰੱਖਦਾ ਵੀ ਉਹੀ ਆ ਵਾਈਂਡ ਆਪੇ ਉਹੀ ਕਰਦਾ ਤੇ ਫਿਰ ਹੁਣ ਉਥੋਂ ਕੋਈ ਸੁਣਿਆ ਨਹੀਂ ਆਇਆ ਇਸ ਕਰਕੇ ਰਿਸ਼ਤਾ ਬਣ ਗਈ ਮੈਂ ਬਹਿਤਾ ਸਮਝਾ ਵੀ ਮੈਂ ਤੁਹਾਡਾ ਨਾਲ ਗੱਲ ਕਰਕੇ ਰੱਖਿਆ ਨਾ ਬੱਚੇ ਮੈਂ ਜਦੋਂ ਸਭ ਟਕਦਾ ਇਹ ਹਰ ਬੱਚਾ ਹਰ ਬੱਚਾ ਸੋਖਦਾ ਇਹ ਬੰਨਾ ਕੀ ਹੈ ਸਾਰੇ ਸੰਸਾਰ ਦਾ ਇਤਿਹਾਸ ਦੇਖ ਲਓ ਸਿੱਖਦੇ ਆਸ ਬਿਰੋ ਸੋਸ਼ਮਾ ਹਮੇਸ਼ਾ ਦੀ ਸੋਸ਼ਮਾ ਮਨੁੱਖ ਦੇ ਅੰਦਰ ਹੀ ਹੈ ਖਲਤਾਂ ਨਿਕਲਦੇ ਰਹੇ ਇਹਦਾ ਵੀ ਨਿਕਲ ਜਗਾ ਅੱਜ ਜਿਹਨੇ ਕਹਦਾ ਕੱਢ ਖੜੇਗਾ ਹੱਥ ਡਰਕੜੇਗਾ ਬੜਾ ਬੜੀ ਹੋਇਆ ਬੜੀ ਬੜੀ ਕਾਲੀ ਦਾ 2 2 3 3 ਦਿਨ ਦਿਨ ਵੀ ਹੋ ਰਹੇ ਚਾਰ ਚਾਂ ਵੀ ਹੋਏ ਨੇ ਫੇ ਇਕੱਠੇ ਹੋ ਗਏ ਫਿਰ ਹੋ ਗਏ ਜਿਵੇਂ ਹੋਰੀ ਸਾਹਿਬ ਨੇ ਕਹਿਆ ਖਾਰ ਹੋਏ ਸਭ ਮਿਲ ਗਏ ਬੱਚੇ ਜਨ ਜੋਏ ਪਰ ਇਹ ਲੱਗਦਾ ਕਿ ਤੁਹਾਨੂੰ ਨੁਕਸਾਨ ਹੋ ਰਿਹਾ ਅਕਾਲੀ ਦਲ ਦਾ ਪਕੰ ਦਾ ਇਹ ਪਕੰ ਦਾ ਪਰ ਇਹਦੇ ਵਿੱਚ ਕੋਈ ਕਰੇ ਕੁਝ ਸਿੰਗਲ ਬੰਦਾ ਕੋਈ ਜੁਗਵਾਦ ਹੁੰਦਾ ਨਾ ਇਹ ਐਡਾ ਤੁਹਾਡੀ ਵਧਦਾ ਐਡਾ ਬੰਦਿਆ ਇਹਦਾ ਕੱਟ ਕੇ ਬਦਦਾ ਹੁੰਦਾ ਪਰ ਮੈਂ ਦਾਦਾ ਦੇਖੋ ਮੇਰੇ ਸਮੇਂ ਨਾਕੋ ਗਏ ਕੰਮ ਦੇ ਪਰ ਮਗਰ ਪਣੇ ਮੇਰੇ ਸਮੇਂ 7 ਹਫਤੇ ਸੇ ਤੇ ਪਟਾਰਾ ਸੇ ਗੁਰਪਣਗੇ ਪਟਾਰਾ ਸੇ ਜਿਹੜੇ ਟੋੜਾ ਸਾਧ ਬਾਬਾ ਸਾਹਬ ਨੇ ਫਿਰ ਚਤੁਰ ਬਾਬਾ ਕਰ ਲੈਟਾ ਤੇ ਪਰਿਆ ਜਿਹੜਾ ਇੱਕ ਇਕੱਠਾ ਗਾਰੀਦਲ ਹੋਇਆ ਜੀ ਸਿਮਰਜੀਤ ਮਾਨ ਦੇ ਸੇ ਅੰਮ੍ਰਿਤਸਰ ਸੇ ਜਿਹਨਾਂ ਇਕਾਰਤਾ ਤੇ ਖੜ ਕੇ ਆਹ ਖਾਲਸਾ ਰਣਾ ਜੱਸ ਕੀਤਾ ਜੀ ਫਿਰ ਇਕੱਠੇ ਹੋ ਗਏ ਫਿਰ ਹੋ ਗਏ ਇਹ ਦੇ ਪਹਿਲੇ ਦੱਕ ਚੇਲ ਦੇ ਨੇ ਉਹ ਲੋਕ ਉਹ ਸਮਾਪਕ ਅੱਛੀ ਕਰੇਗਾ ਪ੍ਰਧਾਨ ਸਾਹਿਬ ਹਰਜੀਤ ਸਿੰਘ ਕਾਮੀ ਤੇ ਸਤੀਫੇ ਤੇ ਤੁਹਾਡਾ ਕੀ ਕਹਿਣਾ ਹੈਗਾ ਤੋ ਉਹਨਾਂ ਨੇ ਸਤੀਫਾ ਦਿੱਤਾ ਕਰ ਇਹ ਤਾਂ ਬੜਾ ਪਤਾ ਨਹੀਂ ਪਤਾ ਮੈਨੂੰ ਕੀ ਹੋਸੀ ਪਤਾ ਮੈਂ ਕਿਤੇ ਵੀ ਤੁਹਾਨੂੰ ਨਾਲ ਪਤਾ ਨਹੀਂ ਮੈਂ ਛੇਕ ਰਹੀ ਸੀ ਸਮ ਦਾ ਬਸ ਪਿੱਛੇ ਇਹ ਤਾਂ ਦੇਉ ਮੈਂ ਤਾਂ ਕੋਈ ਕਮੈਂਟ ਵੀ ਕਰਨਾ ਚਾਹੁੰਦਾ ਉਹ ਬੜੇ ਤਕਾਰ ਦੇ ਕੋਲ ਨੇ ਉਹ ਕਿਉਂ ਦਿੱਤਾ ਇਹ ਤਾਂ ਉਹਨਾਂ ਨੂੰ ਪਤਾ ਕਿਉਂ ਤਾ ਸੀ ਬਲਕਿ ਲੇਕਿਨ ਸਾਡੇ ਦਾ ਕੋਈ ਖਲਾਸੂ ਕਿਤੇ ਨਹੀਂ ਜਗਾ ਚਾਉਂਦੇ ਰਹਿੰਦੇ ਆਦੇ ਜਦ ਮੈਂ થોੜਾ ਸਧਿਆ ਇਸ ਕਰਕੇ ਸਧਿਆ ਕਿ ਇਸ ਤਰ੍ਹਾਂ ਰੋਗ ਸਿੱਖੇ ਸਬੂਧ ਸ਼ਕਤੇ ਇਹ ਗੱਲ ਤਾਂ ਸਧਜਾ ਸਾਹਿਬ ਨੇ ਜੋ ਅਕਾਦੀ ਦਾ ਦੇਸ਼ਪਤੀ ਦੀ ਪ੍ਰਕਿਰਿਆ ਚੱਲ ਰਹੀ ਸੀ ਇਹ ਪ੍ਰਕਿਰਿਆ ਚਲਾਉਣੇ ਸੀ ਉਹਦੇ ਬਾਰੇ ਇੱਕ 7 ਮਈ ਨੂੰ ਕਮੇਟੀ ਜਿਹਨੂੰ ਅਸੀਂ ਆਪਣੀ ਐਸਫੂ ਬੋਰਡ ਦੇਖਾਈ ਨਿਗਰਾਨ ਕਮੇਟੀ ਉਹਦਾ ਗਠਨ ਕੀਤਾ ਸੀ ਉਹ ਨਿਗਰਾਨ ਕਮੇਟੀ ਦੀ ਅਗਵਾਈ ਸ਼ੋਮੁਰੀ ਗੋੜੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਸਾਹਿਬ ਦਿੱਤੀ ਸੀ ਤਾਂ ਮੈਂ ਉਸ ਨੂੰ ਪਹੁੰਚਾਈ ਅਸੀਂ 6 ਮੈਂਬਰ ਸੀ ਜਿਵੇਂ ਸਤਬਰ ਮਹਾਰਸ਼ੀਦ ਸਾਹਿਬ ਭਾਈ ਪ੍ਰੇਖਣ ਜੀ ਦੇ بیٹے ਪੁਲਾਸੇ ਚੋਂ ਦਾ ਸਦਾਗੁਰਪੁਰ ਦਾਸ ਸਿਪਟਾਲਾ ਸਦਾ ਮਰਪੇ ਸੀ ਖਿਆਲੀ ਸਦਾ ਸੰਤਾ ਸਿੰਘ ਅਮੇਦਪਰੀ ਇਹ ਮੇਰੇ ਪਾਸੇ ਬੇਰੇ ਨਾਲ ਸਾਰੇ ਬੰਦੇ 6 ਬਧੀਆ ਪੰਥ ਪਰਸ ਸਵਿਰਤ ਬੰਦੇ ਸੀ ਉਹਦੇ ਦੋ ਬੇਟੇਗਾ ਵਜਾ ਇੱਕ ਪਰਿਆਲੇ ਚ ਹੋਇਆ ਇੱਕ ਚੰਡੀਗੜ੍ਹ ਹੋਇਆ ਦੋਨਾਂ ਬੇਟੇਗਾ ਬਹੁਤ ਖੁਰਕੇ ਵਿਚਾਰਾ ਵੀ ਹੁੰਦੇ ਰਹੀਆ ਕਿ ਆ ਜਿਹੜੀ ਬੜੀ ਹੋਈ ਸਮੱਸਿਆ ਬਣਈ ਜਾ ਪੱਕੇ ਸ਼ੁਰੂ ਹੋ ਗਏ ਉਹਦੇ ਪਾਸੇ ਆ ਵੀ ਇੱਕ ਨਿਗਰਾਨ ਕਮੇਟੀ ਬਣ ਗਈ ਉਹ ਤਾਂ ਕਹਿ ਕਿ ਕਰਿਆ ਵੇ ਲੰਬੇ ਲੰਬੇ ਵਿਚਾਰਾ ਤੋਂ ਬਾਅਦ ਵੀ ਕੋਈ ਸਿਫਾਰਸ਼ ਇਹਦੇ ਅੱਧੇ ਹੀ ਪਹੁੰਚ ਗਏ ਇਹ ਮੈਨੂੰ ਦੇ ਕੇ ਬਾਤ ਕਰ ਰਹੀ ਗੱਲ ਹੀ ਹੈ ਤੇ ਅੱਜ ਤੀਸਰੀ ਮੀਟਿੰਗ ਸੀ ਉਹ ਮੀਟਿੰਗ ਦਾ ਜਿਹ ਪ੍ਰਧਾਨ ਸਾਹਿਬ ਨੇ ਕੱਲੇ ਸਿਵਾ ਦਿੱਤਾ ਉਹ ਉਹਦੇ ਇੰਨੇ ਨਿਸ਼ਦਾ ਬਣ ਗਏ ਮੀਟਿੰਗ ਹੈ ਕੌਣ ਪ੍ਰਧਾਨ ਕੇ ਕਰਿਆ ਕਿਸ ਤਰ੍ਹਾਂ ਸਾਰਾ ਹੋਤਾ ਇਸ ਤਰ੍ਹਾਂ ਜਿਹੜਾ ਲਾਚ ਅਸੀਂ ਦੇਖਿਆ ਵੀ ਇਹ ਤਾਂ ਵੀ ਜਦੋਂ ਅਸੀਂ ਦੋ ਵਾਰ ਪੂਰਾ ਵਿਚਾਰ ਕਰਕੇ ਦੇ ਰਹੇ ਹਾਂ ਇੱਕ ਸਾਰ ਤੱਕ ਜਿੱਦਾਂ ਜਿੱਦਾਂ ਨਿਕਲਦਾ ਦਿਖਦਾ ਨਹੀਂ ਅਗਰ ਵਿਕਾਸ ਨਹੀਂ ਫਿਰ ਲੱਗ ਗਈ ਇਸ ਕਰਕੇ ਮੈਂ ਅੱਜ ਕੱਲ ਤੱਕ ਸਾਦੇ ਜਿਹੜਾ ਸਾਹ ਲੋ ਚਿੱਠੀ ਲਿਖਿਆ ਕੇ ਜਾਰੀ ਬੇਟ ਕਾ ਮੈਂ ਭੇਜੋ ਦਿੱਤਾ ਕਿ ਇਹ ਤੋਂ ਬਥੇ ਕਬੈਠੀ ਆ ਇਹ ਤੋਂ ਬਿਲਕੁਲ ਫਰਕ ਕਰਤਾ ਜਾਵੇ ਇਹ ਮਤਲਬ ਇਸ ਕਰਕੇ ਮੈਂ ਤੁਹਾਡੇ ਲਈ ਵੀ ਬੇਨਤੀ ਕਰਦਾ ਸਿੰਘ ਸਾਹਿਬ ਕਹਿੰਦੇ ਰਵੀਰ ਸਿੰਘ ਜੀ ਬਹੁਤ ਸਜਾਣੇ ਬੰਦੇ ਨੇ ਬਹੁਤ ਵਧੀਆ ਅੱਛੇ ਇਨਸਾਨ ਨੇ ਉਹ ਅਸਲੀਅਤ ਹੀ ਸਭ ਸਮਝਦੇ ਨੇ ਇਸ ਕਰਕੇ ਜੀ ਮੈਂ ਪੂਰਾ ਟਾਈਮ ਲਾ ਕੇ ਉਹਨਾਂ ਦੇ ਹਸਪਤਾਲ ਬੁਖਰਾ ਕਰੇ ਪੂਰਾ ਵਿਚਾਰ ਕਰਕੇ ਦੇ ਰਿਹਾ ਮੈਨੂੰ ਲੱਗਦਾ ਕੋਈ ਉੱਤੇ ਨਤੀਜਾ ਨਿਕਲ ਨਹੀਂ ਸਕਿਆ ਇਸ ਲਈ ਮੈਂ ਬੇਨਤੀ ਕੀਤੀ ਹੈ ਮਰੀ ਨਿਬਲਾ ਸਾਹਿਬ ਕਿ ਮੇਰੇ ਸਕੂਲ ਵਿੱਚ ਤੋਂ ਪਾਰ ਕਰ ਦੇਵੇ ਤੁਸੀਂ ਇਹ ਡਿਸੀਜਨ ਕਿਉਂ ਲੈਂਤਾ ਹੈ ਜੀ ਕਿਉਂਕਿ ਮੇਰੇ ਮੇਰੇ 50 ਸਾਲ ਦੀ ਸਰਵਿਸ ਹੈ ਪਾਰਟੀ ਚ ਮੈਂ ਹਰ ਪੱਧਰ ਤੇ ਸੇਵਾ ਕੀਤੀ ਹੈ ਪਰ ਕਰਦਾ ਉਹ ਤੇ ਸੇਵਾ ਕੀਤੀ ਹੈ ਮੈਂ ਗਰਾਂਸਾ ਕਰ ਜਾਂਦਾ ਜਿਹੜਾ ਪਟਾਲਾ ਜਨ ਸਕਤਾਂ ਗਿਆ ਮੈਂ ਦੋ ਸਾਲ ਸਟੇਟ ਦਾ ਆਰਗਨਾਈਜ਼ੇਟਰ ਹਾਂ 7 ਸਾਲ ਵਿੱਚ ਛੋੜੇ ਅੱਲੀਦਰ ਦਾ ਖਤਰਿਆਂ ਔਰ ਫਿਰ ਮੈਂ ਜਿਹੜਾ ਇਹ ਦਿਨਵਪਨ ਸੰਭਾਣੂ ਬੜਾ ਉਹ ਲੋਕਾਂ ਨੂੰ ਲਗਾਤਾਰ ਮੈਂਬਰ ਆ ਰਹੇ ਹਨ ਇਦਾਂ ਬੈਠ ਕੇ ਵੀ ਮੈਂ ਦੇਖਿਆ ਕਿ ਜੋ ਉਸ ਮੈਂ ਕੁਝ ਕੰਟਰੀਬਿਊਟ ਨਹੀਂ ਹੋ ਸਕਿਆ ਕਰਨੇ ਕਿ ਥਲਪ ਤੜੀ ਲੱਗ ਰਿਹਾ ਇਸ ਕਰਕੇ ਉਹ ਤਾਂ ਇਸ ਕਰਕੇ ਮੈਂ ਇਹ ਬੇਨਤੀ ਕੀਤੀ ਉਹ ਤਾਂ ਕੋਈ ਮਤਲਬ ਨਹੀਂ ਅਡੂ ਗੋ ਸਭ ਤੁਸੀਂ ਕਿਵੇਂ ਦੇਖਦੇ ਹੋ ਜੀ ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਸਟੀਫਾ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਇਕੱਠੇ ਕਰਨ ਦਾ ਜ਼ਿਕਰ ਬਹੁਤ ਵਾਰ ਹੋਇਆ ਲੇਕਿਨ ਉਸ ਤੋਂ ਬਾਅਦ ਇਹ ਜਿਹੜਾ ਮੰਗ ਲਿਆ ਨਹੀਂ ਅਸੀਂ ਸ਼ਾਇਦ ਬੇਰਗਰ ਉਹਨੂੰ ਪਤਾ ਨਹੀਂ ਪਰ ਐਸੀ ਕੋਈ ਟੱਕਰ ਹੀ ਨਹੀਂ ਅਸੀਂ ਉਹਦੇ ਸਾਥੀ ਆ ਪੁਰਾਣੇ ਸਾਥੀ ਆ ਸਾਡਾ ਤਾਂ ਰਿਸ਼ਤਾ ਹੀ ਪਿਓ ਪੁੱਤ ਵਰਗਾ ਰਿਹਾ ਤਾਂ ਅੱਜ ਵਰਸਾ ਦਾ ਗੱਲ ਤੱਕ ਨਹੀਂ ਕਿ ਤੇ ਮੈਂ ਜਿਉਂ ਲੱਗਦਾ ਕਰਦੇ ਕੋਈ ਪਤਾ ਨਹੀਂ ਜੀ ਉਹਦਾ ਇਹ ਤਾਂ ਉਹ ਹੀ ਦੱਸਦਾ ਦੇ ਕਿਉਂ ਸੀ ਬਤ ਕਰ ਰਿਹਾ ਪਰ ਤੁਸੀਂ ਕਿਵੇਂ ਹੁਣ ਅੱਗੇ ਲਈ ਕਿਵੇਂ ਮੰਨਦੇ ਹੋ ਕਿ ਇਹ ਕਿਵੇਂ ਜਿਹੜੀ ਇਹ ਕਮੇਟੀ ਹੋਵੇਗੀ ਕਿਉਂਕਿ ਅੱਜ ਕੁਝ ਮੈਂਬਰ ਪਹੁੰਚ ਵੀ ਰਹੇ ਨੇ ਕਿ ਤੁਹਾਨੂੰ ਸੁਨੇਹਾ ਆ ਉਹਨਾਂ ਮੈਂਬਰਾਂ ਦਾ ਕਿ ਅਸੀਂ ਇਕੱਠੇ ਹੋ ਰਹੇ ਹਾਂ ਕਿਉਂਕਿ ਇਹ ਜ਼ਿਕਰ ਹੈ ਕਿ ਟੋੜਾ ਇੰਸਟੀਚਿਊਟ ਦੇ ਵਿੱਚ ਕੁਝ ਮੈਂਬਰ ਮੈਨੂੰ ਕੋਈ ਸਿਹਰੇ ਨਾਲ ਹੀ ਕਿਹਾ ਆ ਤੇ ਅਸੀਂ ਦਫ਼ਤਰੋਂ ਪਤਾ ਕਰਦੇ ਵੀ ਕੋਈ ਮੀਟਿੰਗ ਹੋਣੀ ਹੈ ਨਹੀਂ ਹੋਣੀ ਅਨਿਸ਼ਚਿਤ ਬਣ ਗਈ ਉਹ ਮੀਟਿੰਗ ਰੱਖੇ ਜੀ ਪਤਾ ਦਵੇ ਸਾਹਿਬ ਨੇ 18 ਤਰੀਕ ਨੂੰ ਉਹ ਮੀਟਿੰਗ ਦੇ ਕੋਲ ਅਲਗੀ-ਵਲਗੀ ਗੱਲਾਂ ਆਪਦੇ ਹਮੇਸ਼ਾ ਜੇ ਜਿਹੜੀ ਵੀ ਉਸ ਕੰਮੇਰ ਉਹੀ ਕਰਦਾ ਮੀਟਿੰਗ ਰੱਖਦਾ ਵੀ ਉਹ ਹੀ ਆ ਵਾਈਂਡ ਅਪ ਵੀ ਉਹੀ ਕਰਦਾ ਤੇ ਫਿਰ ਹੁਣ ਉੱਥੋਂ ਕੋਈ ਸੁਨੇਹਾ ਨਹੀਂ ਆਇਆ ਇਸ ਕਰਕੇ ਰਿਸ਼ਤਾ ਬਣ ਗਈ ਮੈਂ ਬਹਿਤਾ ਸਮਝਿਆ ਵੀ ਮੈਂ ਤੁਹਾਡੇ ਨਾਲ ਗੱਲ ਕਰਕੇ ਰੱਖ ਦਿਆਂ ਨਾ ਬਾਕੀ ਮੈਂ ਜਾਂ ਤੁਸੀਂ ਟੱਕਰਦੇ ਇਹ ਹਰ ਬੱਚਾ ਹਰ ਬੱਚਾ ਸੋਖਦਾ ਇਹ ਬੰਨਾ ਕੀ ਹੈ ਸਾਰੇ ਸੰਸਾਰ ਦਾ ਇਤਿਹਾਸ ਦੇਖ ਲਓ ਸਿੱਖਰ ਦਾਸ ਬਿਰੋ ਸਮੱਸਿਆ ਮੈਂ ਹਮੇਸ਼ਾ ਦੀ ਸਮੱਸਿਆ ਮਨੁੱਖ ਦੇ ਅੰਦਰ ਹੀ ਹੈ ਹਾਂ ਹਾਲ ਤਾਂ ਨਿਕਲਦੇ ਰਹੇ ਇਹਦਾ ਵੀ ਨਿਕਲ ਜਗਾ ਅੱਜ ਇਹ ਨਿਕਲ ਕੱਢ ਖੜੇਗਾ ਹੱਟ ਡਕੜੇਗਾ ਬੜਾ ਬੜੀ ਹੋਈ ਆ ਬੜੀ ਬੜੀ ਕਾਲੀ ਦਾ 2 2 3 3 ਦਿਨ ਦਿਨ ਵੀ ਹੋਈ ਰਹੇ ਚਾਰ ਚਾਰ ਵੀ ਹੋਏ ਨੇ ਫੇ ਇਕੱਠੇ ਹੋ ਗਏ ਜਿਵੇਂ ਹੋਰੀ ਸਾਹਿਬ ਨੇ ਕਿਹਾ ਘੌਰ ਹੋਏ ਸਭ ਮਿਲ ਕੇ ਬੱਚੇ ਜਨ ਜੋਇਆ ਪਰ ਇਹ ਲੱਗਦਾ ਕਿ ਤੁਹਾਨੂੰ ਨੁਕਸਾਨ ਹੋ ਰਿਹਾ ਅਕਾਲੀ ਦਲ ਦਾ ਪਕੰਡਾ ਜੀ ਪਕੰਡਾ ਪਰ ਵਿੱਚ ਇੱਕੋ ਹੀ ਕਰਨੀ ਕੁਝ ਸਿੰਗਲ ਬੰਦਾ ਕੋਈ ਜੁਗਵਾ ਨਹੀਂ ਹੁੰਦਾ ਨਾ ਇਹ ਐਡਾ ਤੁਹਾਡੀ ਵਧਦਾ ਐਡਾ ਬੰਦਿਆ ਇਹਦਾ ਕੱਟ ਕੇ ਬਦਲ ਹੁੰਦਾ ਪਰ ਮੈਂ ਦਾਦਾ ਦੇਖੋ ਮੇਰੇ ਸਮੇਂ ਨਾ ਕੋਈ ਕੰਮ ਇਹ ਦਾ ਪਰ ਮਗਰ ਪਰੇ ਮੇਰੇ ਸਮੇਂ ਸਤ ਪਤੈ ਸਿੱਧੇ ਪਾਟ ਤਾਰਾ ਸੇ ਗੁਰਪਣਗੇ ਪਾਟਾ ਸੇ ਵੀ ਟੋੜਾ ਸਾਡੇ ਬਾਸਾ ਆਪਣੇ ਫਿਰ ਤਿੰਨ ਦਵਾਰ ਦਾ ਕਪਰਾਲਾ ਡਾਕਟਰ ਬਰਗਿਆ ਇਹ ਇੱਕ ਇਕੱਠਾ ਗਾਰੀਦਾਰ ਹੋਇਆ ਜੇ ਸਿਮਰਜੀਤ ਮਾਨ ਦੇ ਸੀ ਅਮੰਦਰ ਦੇ ਸੀ ਇਹਨਾਂ ਏਕਾਰਤਾ ਦੇ ਖੜ ਕੇ ਆ ਖਾਲਸਾ ਰਣਾ ਜੱਜ ਕੀਤਾ ਜੇਗਾ ਫਿਰ ਇਕੱਠੇ ਹੋਗੇ ਫਿਰ ਹੋਗੇ ਇਹ ਜਿਹ ਪਹਿਲੇ ਦਾ ਇਕੱਠੇ ਹੋਦੇ ਨੇ ਹੁਣ ਹੋ ਜਾਂਦੇ ਹੋ ਸਕਦੇ ਇਹ ਸਮਾਪਤ ਠੀਕ ਕਰੇਗਾ ਪ੍ਰਧਾਨ ਸਾਹਿਬ ਹਰਜੀਤ ਸਿੰਘ ਕਾਮੀ ਦੇ ਸਤੀਫੇ ਤੇ ਤੁਹਾਡਾ ਕੀ ਕਹਿਣਾ ਹੈਗਾ ਤੂੰ ਉਹਨਾਂ ਨੇ ਸਤੀਫਾ ਦਿੱਤਾ ਕਰ ਤੁਹਾਨੂੰ ਪਤਾ ਨਹੀਂ ਪਤਾ ਨਹੀਂ ਕਿ ਉਹ ਸੇਵਾ ਤਾਂ ਮੈਂ ਪਰ ਕਿੱਥੇ ਹੀ ਸੌਣ ਨਾਲ ਪਤਾ ਨਹੀਂ ਮੈਂ ਠੀਕ ਨਹੀਂ ਸੀ ਸਮ ਤਾਂ ਪਰ 45 ਇਹ ਤਾਂ ਦੇਉ ਮੈਂ ਤੁਹਾਨੂੰ ਕਮੈਂਟ ਵੀ ਕਰਨਾ ਚਾਹੁੰਦਾ ਉਹ ਬੜੇ ਸਤਿਕਾਰ ਲਈ ਗੁਰੇ ਮੈਂ ਕਹਿੰਦਾ ਤਾਂ ਇਹ ਤਾਂ ਉਹਨਾਂ ਨੂੰ ਪਤਾ ਕਿ ਉਹ ਤਾਂ ਸਿਫਾ ਲੇਕਿਨ ਸਾਡੇ ਤਾਂ ਕੋਈ ਸਲਾਸੂ ਕਿਤੇ ਨਹੀਂ ਮੇਰੇ ਚਾਹੁੰਦੇ ਰਹਿੰਦੇ ਆਦੇ ਜਦ ਮੈਂ થોੜਾ ਸਧਿਆ ਇਸ ਕਰਕੇ ਸਧਿਆ ਕਿ ਇਸ ਤਰ੍ਹਾਂ ਜੋ ਸਿੱਖੈ ਸਬੂਹ ਸਕਤੇ ਇਹ ਗੱਲ ਤਾਂ ਸੱਜਾ ਸਰਬ ਨੇ ਜੋ ਅਕਾਦੀ ਦਲ ਦੇ ਚਪਤੀ ਦੀ ਪ੍ਰਕਿਰਿਆ ਚੱਲ ਰਹੀ ਸੀ ਇਹ ਪ੍ਰਕਿਰਿਆ ਚਲਾਉਣੇ ਸੀ ਉਹਦੇ ਵਾਰ ਇੱਕ 7 ਮਿਤੀ ਕਮੇਟੀ ਜਿਹਨੂੰ ਅਸੀਂ ਆਪਣੀ ਐਫਫੂ ਕੋਰੋ ਦੇਖੇ ਨਿਗਰਾਨ ਕਮੇਟੀ ਉਹਦਾ ਗਠਨ ਕੀਤਾ ਸੀ ਉਹ ਨਿਗਰਾਨ ਕਮੇਟੀ ਦੀ ਅਗਵਾਈ ਸ਼ੋਮਰੀ ਗੜੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਸਾਹਿਬ ਦਿੱਤੀ ਤਾਂ ਮੈਂ ਉਸੋਂ ਪਹੁੰਚੇ ਅਸੀਂ 6 ਮੈਂਬਰ ਸੀ ਜੀ ਬਿਸਤਬਰ ਮਹਾਰਸ਼ੀ ਜੀ ਸਰ ਪ੍ਰੀਖੇ ਜੀ ਦੇ بیٹے ਇੱਕ ਵਾਰ ਸੇ ਝੁੰਦਾ ਸਦਾਗੁਰ ਪ੍ਰਤਾਪ ਸਿੰਘ ਬਟਾਲਾ ਸਦਾ ਮਨਪੇਸੇ ਖਿਆਲੀ ਸਦਾ ਸੰਤਾ ਸਿੰਘ ਅਮੇਦਪਰੀ ਇਹ ਮੇਰੇ ਪਾਸੇ ਮੇਰੇ ਨਾਲ ਸਾਰੇ ਬੰਦੇ 6 ਵਧੀਆ ਪੰਥਪਰਤ ਸਵਿਰਤ ਬੰਦੇ ਸੀ ਉਹਦੇ ਦੋ ਬੇਟੀਆਂ ਵਜਾ ਇੱਕ ਪਰਿਆੜੇ ਚੋਂ ਇੱਕ ਚੰਡੀਗੜ੍ਹ ਹੋਈ ਆ ਦੋਨਾਂ ਬੇਟੀਆਂ ਬਹੁਤ ਖੁਰਕੇ ਵਿਚਾਰਾ ਵੀ ਹੁੰਦੇ ਰਹੀ ਆ ਕਿ ਆ ਜਿਹੜੀ ਪੜੀ ਹੋਈ ਸਮੱਸਿਆ ਬਣਈ ਜਾਏ ਪੱਤੀ ਸ਼ੁਰੂ ਹੋ ਗਈ ਉਧਰ ਪਾਸੇ ਆ ਵੀ ਇੱਕ ਨਗਰ ਕਮੇਟੀ ਬਣੀ ਉਹ ਤੇ ਕਹਿ ਕਰਾਵੇ ਲੱਭੇ ਲੱਭੇ ਵਿਚਾਰਾ ਤੋਂ ਬਾਅਦ ਵੀ ਕੋਈ ਸਹੀ ਫੈਸਲੇ ਤੇ ਨਹੀਂ ਪਹੁੰਚ ਗਏ ਜੇ ਮੈਂ ਹਾਂ ਉਹਦੇ ਕੇ ਬਾਤ ਕਰਦੇ ਗੱਲ ਹੀ ਆ ਤੇ ਅੱਜ ਤੀਸਰੀ ਮੀਟਿੰਗ ਸੀ ਉਹ ਮੀਟਿੰਗ ਦਾ ਜਿਹੜੀ ਪਰ ਦਾਨਸਾਬ ਨੇ ਕੱਲੇ ਸੀਵਾ ਦਿੱਤਾ ਉਹ ਉਹਦੇ ਇਨੇ ਰਿਸ਼ਤਾ ਬਣ ਗਏ ਵਿੱਚ ਹੈ ਕੌਣ ਪਦਾਨਗੇ ਕਰਿਆ ਕਿਸ ਤਰ੍ਹਾਂ ਸਾਰਾ ਹੋਤਾ ਇਸ ਤਰ੍ਹਾਂ ਜਿਹੜਾ ਅਲੱਗ ਅਲੱਗ ਅਸੀਂ ਦੇਖਿਆ ਵੀ ਇਹਦਾ ਜਦੋਂ ਅਸੀਂ ਦੋ ਵਾਰ ਪੂਰਾ ਵਿਚਾਰ ਕਰਕੇ ਦੇ ਰਹੇ ਇੱਕ ਸਾਲ ਤੱਕ ਜਿੱਦਾਂ ਜਿੱਕਰਦਾ ਦਿਖਦਾ ਨਹੀਂ ਅਕਲ ਵਿਗਾਸ ਇਹਨੂੰ ਫਿਰ ਲੱਗੀ ਇਸ ਕਰਕੇ ਮੈਂ ਅੱਜ ਕੱਲ ਤੱਕ ਸਾਦੇ ਜਿਹਦਾ ਸਾਲ ਨੂੰ ਚਿੱਠੀ ਲਿਖਿਆ ਗਏ ਹਰ ਜੇ ਮੇਟ ਕਾ ਮੈਂ ਭੇਜੋ ਦਿੱਤਾ ਇਹ ਇਹ ਤੋਂ ਬਥੇਰੀ ਕਬੱਡੀ ਆ ਇਹ ਤੋਂ ਬਿਲਕੁਲ ਫਰਕ ਪਤਾ ਜਾਵੇ ਇਹ ਮੈਂ ਇਸ ਕਰਕੇ ਆਇਆ ਹਾਂ ਤੁਹਾਡੇ ਨਾਲ ਵੀ ਮੈਂ ਬੇਨਤੀ ਕਰਦਾ ਸੇਖ ਸਾਹਿਬ ਜੀ ਰਵੀ ਸਰ ਜੀ ਬਹੁਤ ਸਜਾਣੇ ਬੰਦੇ ਨੇ ਬਹੁਤ ਵਧੀਆ ਚੰਗੇ ਇਨਸਾਨ ਨੇ ਉਸ ਅਥਰੀਆ ਜੀ ਸਾਹਿਬ ਨਾਲ ਰਹੇ ਇਸ ਕਰਕੇ ਜੀ ਮੈਂ ਪੂਰਾ ਟਾਈਮ ਲਾ ਕੇ ਉਹਨਾਂ ਹਸਪਤਾਲ ਮੁਖਰ ਕਰੇ ਪੂਰਾ ਵਿਚਾਰ ਕਰਕੇ ਦੇਰ ਮੈਂ ਲੱਗਦਾ ਉਹ ਉੱਤੇ ਜਿੱਤ ਨਹੀਂ ਸਕਿਆ ਇਸ ਲਈ ਮੈਂ ਉਹ ਬੇਨਤੀ ਕੀਤੀ ਬੜੀ ਨਿਮਰਤਾ ਸਹਿਤ ਇਹ ਬੈਨਸ ਕਮੇਟੀ ਤੋਂ ਪਾਰ ਕਰਦੇ। ਇਹ ਤੁਸੀਂ ਇਹ ਡਿਸੀਜਨ ਕਿਉਂ ਲੈਂਤਾ ਹੈ ਜੀ ਕਿਉਂਕਿ ਮੈਂ ਮੇਰੇ 50 ਸਾਲ ਦੀ ਸਰਵਿਸ ਹੈ ਪਾਰਟੀ ਚ ਮੈਂ ਹਰ ਪੱਧਰ ਤੇ ਸੇਵਾ ਕੀਤੀ ਹੈ ਪਰ ਕਰਦੇ ਉਹ ਤੇ ਸੇਵਾ ਕੀਤੀ ਹੈ ਮੈਂ ਗਿਆਰਾਂ ਸਾਲ ਕੱਲ ਜਾਂ ਦਿੱਤਾ ਜਿਹੜਾ ਪੜਾ ਲੈਣ ਜਾਣ ਸਕਦਾ ਜਾਂ ਮੈਂ ਦੋ ਸਾਲ ਸਟੇਟ ਦਾ ਆਰਗਨਾਈਜ਼ੇਟਰ ਜਾਂ 7 ਸਾਲ ਬਿਸ਼ੋੜੀ ਲੀਡਰ ਦਾ ਸਖਤਰ ਹਾਂ ਔਰ ਮੈਂ ਜਿਹੜਾ ਇਹ ਪਿੰਵਪਸਾਨੇ ਬੜੇ ਉਹ ਲੋਕਾਂ ਦਾ ਲਗਾਤਾਰ ਮੈਂਬਰ ਆ ਰਿਹਾ ਇਹ ਲੰਬੇ ਤੇ ਆਵੇ ਮੈਂ ਦੇਖਿਆ ਕਿ ਜੋ ਉਸੇ ਮੈਂ ਕੁਝ ਕੰਟਰੀਬਿਊਟ ਹੀ ਹੋ ਸਕਦਾ ਕਰਨੀ ਤਾਲਪੁੱਤ ਨਹੀਂ ਲੱਗ ਰਿਹਾ ਇਸ ਕਰਕੇ ਉਹ